ਇਹ ਨਵੇਂ ਨਵੇਂ ਲੱਭਦੀਆਂ ਯਾਰ ਸੱਜਣਾ, ਪਿਆਰ ਦਾ ਬਣਾ ਲਿਆ ਵਪਾਰ ਸੱਜਣਾ। ਇਹ ਨਵੇਂ ਨਵੇਂ ਲੱਭਦੀਆਂ ਯਾਰ ਸੱਜਣਾ, ਪਿਆਰ ਦਾ ਬਣਾ ਲਿਆ ਵਪਾਰ ਸੱਜਣਾ। ਤੁਸੀਂ ਜਿਨ੍ਹਾਂ ਉੱਤੇ ਮਰਦੇ ਓ, ਇਹ ਦੌਲਤਾਂ ਤੇ ਮਰਦੀਆਂ ਨੇ। ਕੋਈ ਨਹੀਂ ਮਰਦੀ ਕਿਸੇ ਤੇ, ਸਭ ਟਾਈਮ ਪਾਸ ਕਰਦੀਆਂ ਨੇ। ਕੋਈ ਨਹੀਂ ਮਰਦੀ ਕਿਸੇ ਤੇ, ਸਭ ਟਾਈਮ ਪਾਸ ਕਰਦੀਆਂ ਨੇ। ਮੁੰਡੇ ਹੁੰਦੇ ਘੁੱਗੂ, ਇਹ ਹੁੰਦੀਆਂ ਚਲਾਕ ਜੀ, ਆਲ੍ਹਣਾਂ ਦੇ ਭਾਅ ਦੇ ਅਸੀਂ ਬਣ ਗਏ ਮਜ਼ਾਕ ਬਈ। ਇਹ ਮੁੰਡੇ ਹੁੰਦੇ ਘੁੱਗੂ, ਇਹ ਹੁੰਦੀਆਂ ਚਲਾਕ ਜੀ, ਆਲ੍ਹਣਾਂ ਦੇ ਭਾਅ ਦੇ ਅਸੀਂ ਬਣ ਗਏ ਮਜ਼ਾਕ ਬਈ। ਨਸ਼ੇ ਜਾਣ ਕੇ ਨਹੀਂ ਕੋਈ ਕਰਦਾ, ਸਭ ਇਹ ਕੋਕੇ ਜੜਦੀਆਂ ਨੇ। ਕੋਈ ਨਹੀਂ ਮਰਦੀ ਕਿਸੇ ਤੇ, ਸਭ ਟਾਈਮ ਪਾਸ ਕਰਦੀਆਂ ਨੇ। ਕੋਈ ਨਹੀਂ ਮਰਦੀ ਕਿਸੇ ਤੇ, ਸਭ ਟਾਈਮ ਪਾਸ ਕਰਦੀਆਂ ਨੇ। ਕੁੜੀਆਂ ਦਾ ਪਿਆਰ ਹੁਣ ਗੱਲਾਂ ਵਿੱਚ ਰਹਿ ਗਿਆ, ਤਾਜ ਮਹਿਲ ਦਾ ਵੀ ਰੰਗ ਫਿੱਕਾ ਜਿਹਾ ਪੈ ਗਿਆ। ਇਹ ਕੁੜੀਆਂ ਦਾ ਪਿਆਰ ਹੁਣ ਗੱਲਾਂ ਵਿੱਚ ਰਹਿ ਗਿਆ, ਤਾਜ ਮਹਿਲ ਦਾ ਵੀ ਰੰਗ ਫਿੱਕਾ ਜਿਹਾ ਪੈ ਗਿਆ। ਪਿੰਡ ਫੁਲਕਿਆਂ ਦਾ ਸੁਨੀਲ ਸੋਚਦਾ, ਪਿੰਡ ਫੁਲਕਿਆਂ ਦਾ ਸੁਨੀਲ ਸੋਚਦਾ, ਸੂਈਆਂ ਕਿੱਥੇ ਆ ਕੇ ਅੜ ਗਈਆਂ ਨੇ। ਕੋਈ ਨਹੀਂ ਮਰਦੀ ਕਿਸੇ ਤੇ, ਸਭ ਟਾਈਮ ਪਾਸ ਕਰਦੀਆਂ ਨੇ। ਕੋਈ ਨਹੀਂ ਮਰਦੀ ਕਿਸੇ ਤੇ, ਸਭ ਟਾਈਮ ਪਾਸ ਕਰਦੀਆਂ ਨੇ। ਪਲੀਜ਼, ਜੇ ਤੁਹਾਨੂੰ ਇਹ ਗਾਣਾ ਚੰਗਾ ਲੱਗਾ ਹੋਵੇ ਤਾਂ ਅੱਗੇ ਤੋਂ ਵੱਧ ਤੋਂ ਵੱਧ ਸ਼ੇਅਰ ਕਰੋ ਪਲੀਜ਼। Thank you.